ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਮੌਤ ਮੌਤ ਤਾਂ ਬੰਦੇ ਨੂੰ ਇੱਕ ਵਾਰ ਮਾਰਦੀ ਹੈ। ਸਿਵਾ ਜਲਦਾ ਏ, ਭੋਗ ਪੈਂਦਾ ਹੈ ਤੇ ਰੋ ਧੋ ਕੇ ਘਰ ਸ਼ਾਂਤ ਹੋ ਜਾਂਦਾ ਹੈ। ਪਰ ਲਾਪਤਾ ਹੋਣਾ, ਲਾਪਤਾ ਹੋਣਾ ਮੌਤ ਨਾਲੋਂ ਵੀ ਭੈੜਾ ਏ। ਇਹ ਉਹ ਸਿਵਾ ਏ ਜੋ ਬੁਝਦਾ ਨਹੀਂ, ਬਸ ਅੰਦਰੇ ਅੰਦਰ ਧੁਖਦਾ ਰਹਿੰਦਾ ਏ। ਅੱਜ ਦੀ ਕਹਾਣੀ ਉਸ ਮਾਂ ਦੀ ਏ ਜਿਸ ਨੇ ਪਿਛਲੇ ਚਾਲੀ ਸਾਲਾਂ ਤੋਂ ਆਪਣੀ ਨਿਗਾਹ ਬੂਹੇ ਦੀ ਚੌਖਟ ਤੋਂ ਨਹੀਂ ਹਟਾਈ। ਉਹ ਜਿਉਂਦੀ ਹੈ, ਪਰ ਸਿਰਫ ਉਡੀਕ ਵਿੱਚ। ਸਾਲ ਉੱਨੀ ਸੌ ਚੁਰਾਸੀ, ਦਿਨ ਬੜਾ ਸਧਾਰਨ ਸੀ। ਵਿਹੜੇ ਵਿੱਚ ਧੁੱਪ ਖਿੜੀ ਸੀ। ਉਸ ਮਾਂ ਦਾ ਬਾਈ ਵਰ੍ਹਿਆਂ ਦਾ ਗੱਭਰੂ ਪੁੱਤ ਮਾਂ ਦੇ ਗੋਡਿਆਂ ਨੂੰ ਹੱਥ ਲਾ ਕੇ ਘਰੋਂ ਤੁਰਿਆ ਸੀ। ਮਾਂ ਨੇ ਪੁੱਛਿਆ ਸੀ, ਵੇ ਪੁੱਤ, ਰੋਟੀ ਤਾਂ ਖਾ ਜਾ, ਸਾਗ ਬਣਾਇਆ ਈ। ਉਹ ਹੱਸ ਪਿਆ ਸੀ, ਕਹਿੰਦਾ, ਬੇਬੇ, ਸ਼ਹਿਰੋਂ ਆ ਕੇ ਖਾਊਂਗਾ, ਤੇਰੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਬਿਨਾਂ ਮੇਰਾ ਢਿੱਡ ਨਹੀਂ ਭਰਦਾ। ਉਸ ਮਾਂ ਨੂੰ ਕੀ ਪਤਾ ਸੀ ਕਿ ਉਹ ਉਸਦੇ ਪੁੱਤ ਦੀ ਆਖਰੀ ਮੁਸਕਰਾਹਟ ਸੀ ਜੋ ਵੇਖ ਰਹੀ ਸੀ। ਸ਼ਾਮ ਹੋਈ, ਪਰ ਪੁੱਤ ਨਹੀਂ ਮੁੜਿਆ। ਰਾਤ ਹੋਈ, ਪਰ ਵਿਹੜੇ ਵਿੱਚ ਉਹਦੇ ਪੈਰਾਂ ਦੀ ਆਹਟ ਨਹੀਂ ਆਈ। ਪਿੰਡ ਦੇ ਕੁੱਤੇ ਰੋਏ, ਹਵਾਵਾਂ ਚੱਲੀਆਂ। ਮਾਂ ਭੱਜ ਕੇ ਕਦੇ ਕੋਠੇ ਤੇ ਚੜ੍ਹਦੀ, ਕਦੇ ਗਲੀ ਦੇ ਮੋੜ ਤੱਕ ਜਾਂਦੀ। ਹਰ ਆਉਂਦੇ ਰਾਹੀ ਨੂੰ ਪੁੱਛਦੀ, ਭਾਈ, ਮੇਰਾ ਜੀਤਾ ਵੇਖਿਆ? ਨੀਲੀ ਪੱਗ ਸੀ ਉਹਦੀ, ਬੜਾ ਸੋਹਣਾ ਮੇਰਾ ਪੁੱਤ। ਪਰ ਜਵਾਬ ਵਿੱਚ ਸਿਰਫ ਖਾਮੋਸ਼ੀ ਮਿਲੀ। ਦਿਨ ਹਫ਼ਤਿਆਂ ਵਿੱਚ ਬਦਲੇ, ਹਫ਼ਤੇ ਸਾਲਾਂ ਵਿੱਚ, ਤੇ ਉਹ ਜਵਾਨ ਮਾਂ ਬੁੱਢੀ ਹੋ ਗਈ। ਅੱਜ ਚਾਰ ਦਹਾਕੇ ਬੀਤ ਗਏ ਨੇ। ਉਹ ਕੱਚਾ ਘਰ ਹੁਣ ਢਹਿਣ ਲੱਗਾ ਏ। ਕੰਧਾਂ ਦਾ ਪਲਸਤਰ ਝੜ ਗਿਆ ਏ, ਬਿਲਕੁਲ ਉਸ ਮਾਂ ਦੇ ਸਰੀਰ ਵਾਂਗ। ਉਹਦੀਆਂ ਅੱਖਾਂ ਵਿੱਚ ਹੁਣ ਰੋਸ਼ਨੀ ਘਟ ਗਈ ਏ ਤੇ ਹੰਝੂ ਜ਼ਿਆਦਾ ਹੋ ਗਏ ਨੇ। ਹੱਥ ਇੰਨੇ ਕੰਬਦੇ ਨੇ ਕਿ ਪਾਣੀ ਦਾ ਗਲਾਸ ਵੀ ਛਲਕ ਜਾਂਦਾ ਏ। ਪਰ ਉਹਦਾ ਯਕੀਨ ਪਹਾੜ ਜਿੱਡਾ ਪੱਕਾ ਏ। ਲੋਕ ਕਹਿੰਦੇ ਨੇ ਉਹ ਪਾਗਲ ਹੋ ਗਈ ਹੈ, ਪਰ ਉਹ ਕਹਿੰਦੀ ਹੈ, ਮੇਰੀ ਕੁੱਖ ਝੂਠ ਨਹੀਂ ਬੋਲਦੀ, ਮੇਰਾ ਪੁੱਤ ਸਾਹ ਲੈਂਦਾ ਏ। ਸਭ ਤੋਂ ਦਰਦਨਾਕ ਮੰਜ਼ਰ ਸ਼ਾਮ ਦਾ ਹੁੰਦਾ ਏ, ਜਦੋਂ ਸਾਰੀ ਦੁਨੀਆ ਸੋ ਜਾਂਦੀ ਏ। ਇਹ ਮਾਂ ਅੱਗ ਬਾਲਦੀ ਏ, ਕੰਬਦੇ ਹੱਥਾਂ ਨਾਲ ਦੋ ਰੋਟੀਆਂ ਪਕਾਉਂਦੀ ਏ। ਉਹ ਰੋਟੀਆਂ ਥਾਲੀ ਵਿੱਚ ਨਹੀਂ ਰੱਖਦੀ, ਸਗੋਂ ਇੱਕ ਪੌਣੇ ਵਿੱਚ ਲਪੇਟ ਕੇ ਰੱਖਦੀ ਹੈ ਤਾਂ ਜੋ ਗਰਮ ਰਹਿਣ। ਤੇ ਫਿਰ ਹਵਾ ਵਿੱਚ ਗੱਲਾਂ ਕਰਦੀ ਹੈ, ਪੁੱਤ ਆ ਜਾ, ਵੇਖ ਰੋਟੀ ਠੰਡੀ ਹੋ ਚੱਲੀ ਹੈ, ਫਿਰ ਤੂੰ ਲੜੇਂਗਾ ਕਿ ਬੇਬੇ ਤਾਜ਼ੀ ਨਹੀਂ ਦਿੰਦੀ।
ਉਹ ਥਾਲੀ ਸਾਰੀ ਰਾਤ ਪਈ ਰਹਿੰਦੀ ਹੈ ਤੇ ਸਵੇਰੇ ਉਹ ਰੋਟੀਆਂ ਪੰਛੀਆਂ ਨੂੰ ਪਾ ਦਿੱਤੀਆਂ ਜਾਂਦੀਆਂ ਨੇ। ਇਹ ਸਿਲਸਿਲਾ ਚਾਲੀ ਸਾਲਾਂ ਤੋਂ ਟੁੱਟਿਆ ਨਹੀਂ। ਤੇ ਸੁਣੋ, ਇਸ ਘਰ ਦਾ ਵੱਡਾ ਦਰਵਾਜ਼ਾ ਸਰਦੀ ਹੋਵੇ, ਮੀਂਹ ਹੋਵੇ ਜਾਂ ਹਨੇਰੀ, ਰਾਤ ਨੂੰ ਵੀ ਕਦੇ ਬੰਦ ਨਹੀਂ ਹੁੰਦਾ, ਕੁੰਡੀ ਖੁੱਲ੍ਹੀ ਰਹਿੰਦੀ ਹੈ। ਕਿਉਂਕਿ ਮਾਂ ਦੇ ਦਿਲ ਵਿੱਚ ਇੱਕ ਡਰ ਹੈ ਜੋ ਉਹਨੂੰ ਮਰਨ ਨਹੀਂ ਦਿੰਦਾ। ਉਹ ਸੋਚਦੀ ਹੈ, ਜੇ ਅੱਧੀ ਰਾਤ ਨੂੰ ਮੇਰਾ ਪੁੱਤ ਆਇਆ ਤੇ ਬੂਹਾ ਬੰਦ ਮਿਲਿਆ ਤਾਂ ਉਹ ਸੋਚੇਗਾ ਮਾਂ ਸੋ ਗਈ, ਮਾਂ ਨੂੰ ਹੁਣ ਮੇਰਾ ਚੇਤਾ ਨਹੀਂ ਰਿਹਾ, ਤੇ ਉਹ ਮੁੜ ਜਾਵੇਗਾ। ਇਸੇ ਡਰ ਕਰਕੇ ਉਹ ਬੁੱਢੀ ਮਾਂ ਕਦੇ ਗੂੜ੍ਹੀ ਨੀਂਦ ਨਹੀਂ ਸੁੱਤੀ। ਇਹ ਕਹਾਣੀ ਸਿਰਫ ਇੱਕ ਘਰ ਦੀ ਨਹੀਂ, ਇਹ ਪੰਜਾਬ ਦੇ ਹਜ਼ਾਰਾਂ ਘਰਾਂ ਦਾ ਉਹ ਸੱਚ ਹੈ ਜੋ ਇਤਿਹਾਸ ਦੀਆਂ ਕਿਤਾਬਾਂ ਵਿੱਚ ਨਹੀਂ ਲਿਖਿਆ ਗਿਆ। ਇਹ ਉਡੀਕ ਉਦੋਂ ਹੀ ਮੁੱਕੇਗੀ ਜਦੋਂ ਉਸ ਮਾਂ ਦੇ ਸਾਹ ਮੁੱਕਣਗੇ। ਰੱਬਾ, ਜਾਂ ਤਾਂ ਮਿਲਾ ਦੇ ਜਾਂ ਫਿਰ ਇਹ ਉਡੀਕ ਮੁਕਾ ਦੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।
ਉਸਦਾ ਹੈਵੀ ਬ੍ਰਾਈਡਲ ਮੇਕਅਪ ਹੰਝੂਆਂ ਨਾਲ ਖ਼ਰਾਬ ਹੋ ਰਿਹਾ ਸੀ।
ਧੰਨਵਾਦ।
ਸਿਮਰਨ ਨੇ ਆਪਣੀ ਧੀ ਦਾ ਮੱਥਾ।